ਮੇਰੇ ਸਾਹ ਕੋਲ ਨੂੰ ਮਾਰ ਕੇ ਜੀ ਆディ ਤਾਰਾਇੇ ਬਬਈ ਤੇ ਇਹ ਰਾਤ ਦੇ ਲੰਗਰੀ ਦੇ ਕਹਿਣ ਆਏ ਕਿ ਸਵੇਰੇ ਸਾਡੇ ਚਾਚੇ ਨਾਲ ਇਹ ਗੇ ਲਾਟੇ ਕਰਨ ਬਾਹਰ ਪੈਲੇ ਤੇ ਮਗਰੋਂ ਹੀ ਇਹ ਤਿੰਨੇ ਜਾਣੇ ਜੀ ਚਾਚਾ ਮੇਰਾ ਇੱਕ ਮੋਮਾ ਜੀ ਇੱਕ ਪਕੂਆ ਤੇ ਇੱਕ ਸੋਨੀਏ ਜੀ ਇਹ ਤਿੰਨੇ ਜੀ ਦੇ ਹਥਿਆਰਾਂ ਨਾਲ ਜੀ ਡੇ ਟੇ ਲੈ ਕੇ ਗਏ ਉਹਨਾਂ ਨੂੰ ਮਾਰਨ ਪੈ ਗਿਆ ਜੀ ਉੱਤੇ ਜੇ ਜਦੋਂ ਨੂੰ ਪਤਾ ਲੱਗਾ ਉਦੋਂ ਵੀ ਬਦੇ ਦਾ ਮਾਰ ਮਾਰ ਕੇ ਬੁਰਾਹਾ ਕਰਦੇ ਰਹੇ ਜੀ ਜੋ ਇਸ ਡਾਣਗੇ ਇਹਨਾਂ ਨੂੰ ਮਿਲੂ ਵੀ ਪੁੱਟਿਆ ਨਾਲ ਮੇਰੀ ਸਿਸਟਰ ਵੀ ਤੇ ਉਹਨਾਂ ਨੂੰ ਵੀ ਪੈ ਗਿਆ ਇਹ ਪਤਾ ਨਹੀਂ ਜੀ ਕੋਈ ਆਪਣੀ ਰੰਜਿਸ਼ ਹੀ ਰੱਖਦੇ ਹੈ ਮੀ ਨਾਮ ਹੈ ਜੀ ਮੇਰੇ ਡੈਡੀ ਨੂੰ ਪੁਰੇ ਤੇ ਇਹਨਾਂ ਨੇ ਕੰਮ ਕਰਤਾ ਜੀ ਕੋਈ ਗੱਲ ਹੈ ਉਹਨਾਂ ਨਾਲ ਦੇ ਬਾਹਰ ਗੱਲ ਕਰ ਸਕਦੇ ਸਾਡੇ ਨਾਲ ਕਰੀ ਸਾਡੇ ਨਾਲ ਗੱਲ ਕਰਦੇ ਬੰਦੇ ਬਿਠਾਉਂਦੇ ਕੋਈ ਵੀ ਕਰਦੇ ਗੱਲ ਦਾ ਹੱਲ ਹੋਣਾ ਜੀ ਪ੍ਰਸ਼ਾਸਨ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਇਹ ਕਹਿਣਾ ਚਾਹੁੰਦਾ ਹੈ ਕਿ ਆ ਦੋਵੇਂ ਮਿਲਣਾ ਚਾਹੀਦਾ ਜੀ ਇਨਸਾਫ ਮਿਲਣਾ ਚਾਹੀਦਾ ਕੱਲ ਮੈਂ ਕੰਮ 'ਤੇ ਜਾਣਾ ਬਾਹਰ ਅੰਦਰ ਜੀ ਫੇਰ ਘਰਾਂ ਦੇ ਕੁੜੀਆਂ ਨੂੰ ਮਾਰਨ ਬੈਠੇ ਕੁੜੀਆਂ ਦੀ ਉਹ ਵੀ ਤੇਜ ਹੀ ਮਾਰਦੇ ਕੁੜੀਆਂ ਦੀ ਦੇ ਲੱਟੇ ਦੇ ਡੰਡੇ ਮਾਰੇ ਦੇ ਮਮੀਆਂ ਨੇ ਇਹਨੂੰ ਪੈ ਗਏ ਇਹ ਘਰਾਂ ਆ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰ ਦਿੱਤੀ ਨਹੀਂ ਜਿੱਤਨ ਫਿਰ ਸਾਰੀ ਬੰਦੇ ਨੂੰ ਘਟਲ ਕੇ ਤੇ ਬਾਹਰ ਹੀ ਹੀ ਜੇ ਜਾਂਦੇ ਰਹੇ ਜਦੋਂ ਬਾਹਰ ਨਿਕਲੇ ਜਾਂਦੇ ਹੀ ਮਾਰ ਹੀ ਜਾਣਾ ਜੀ ਮੈਨੂੰ ਅਹਿਵਾ ਹੁੰਦਾ ਕਿ ਤੈਨੂੰ ਕਾਸਟਰ ਕੋ ਪੁੱਛੀ ਤੇ ਮੋਰੀ ਦੀ ਫਰਾਂਚੀ ਸੀ ਤਾਂ ਪਾਜੀ ਇਹ ਮੇਰਾ ਭਰਾ ਗੁਬਾਰ ਸੀਗਾ ਮੇਰਾ ਵੱਡਾ ਭਰਾ ਸਕਾ ਦੁਗਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਦੱਜ ਰਿਆਂ ਤੇ ਫੇਰ ਉਹ ਆਪਣੀ ਜੰਗ ਰਗ ਬਾਬੇ ਚੱਕਰ ਲਾਇਆ ਫੇਰ ਇੱਕ ਬਾਬੇ ਕੋਲ ਜਾਰ ਗਿਆ ਉਸ ਬਾਬੇ ਕੋਲ ਅੱਜ ਵੀ ਘਰਾਂ ਦੇ ਕੋਸ਼ਿਸ਼ ਕੀਤੀ ਉਹਨਾਂ ਨੇ ਮੈਂ ਤਾਂ ਠੀਕ ਹੈ ਜੀ ਬਾਬੇ ਆ ਤੇ ਕੋਈ ਬਾਬੇ ਚੱਕਰ ਕਰਾ ਲਓ ਕਿ ਉਹਨੂੰ ਮੇਰਾ ਬਾਬਿਆਂ ਦਾ ਐ ਸ਼ਿੰਗਾਤਾ ਕੋਈ ਦਿਮਾਗ ਤੇ ਗਰੀਬ ਹੋਸ ਘਰ ਤਾਂ ਕਿ ਤੁਹਾਡੇ ਘਰ ਦੇ ਆ ਹੀ ਕਿਤੇ ਲੈ ਠੀਕ ਹੈ ਜੀ ਉਹ ਨਾਲ ਇਤਰਾਵਰਾ ਵੇ ਖੜੜ ਪਾਤਾ ਉਹਨੂੰ ਕਿਹਾ ਚੱਕੇ ਹੋ ਹਸਪਤਲ ਨਾਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਪਾਵੇ ਜਾਣ ਦਿੱਤਾ ਪਤਨ ਘਰ ਦਾ ਮੇਰੇ ਭੀਜਾ ਛੱਕਾ ਪਰਚਾਈ ਮੇਰੀ ਮੈਸੂਰ ਦਿੱਲੀ ਜਾਣਾ ਮੈਂ ਦੂਜੇ ਭਰਾਵਾਂ ਨੂੰ ਜਾਣਾ ਵੀ ਇਹਨੂੰ ਕਿਹਾ ਛੱਡ ਲਈਏ ਲੇਕਰ ਕਿਤੇ ਨਹੀਂ ਪਾਵੇ ਜਾਣ ਦਿੱਤਾ ਠੀਕ ਹੈ ਜੀ ਫਿਰ ਅਸੀਂ ਵੀ ਕਿਹਾ ਵੀ ਜੀ ਪਹਿਲੀ ਪ੍ਰੋਬਲਮ ਤਾਂ ਅਸੀਂ ਪੈਸੇ ਦਾ ਵੀ ਰਿਜਰਵਡ ਕਰਨਾ ਹੈ ਤੁਸੀਂ ਇਹਨੂੰ ਕਿ ਚੰਗਾ ਛੱਡ ਲਿਓ ਜੇ ਭਰਾਵਾਂ ਨੂੰ ਪੁੱਛਣਾ ਤਾਂ ਮੈਂ ਭਜਾਈ ਨਾ ਕਹਣਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਭਰਾਵਾਂ ਦੇ ਵਿੱਚ ਵਿੱਚ ਰੰਦਾ ਰੰਦਾ ਰਹਿ ਗਿਆ ਅੱਥੋਂ ਤੱਕ ਕੀ ਕੀ ਬਾਬੇ ਨਾਲ ਡੇਲੀ ਬਾਹਰ ਆਉਣਾ ਰਾਤ ਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹਾਮੀ ਪਤਾ ਫਿਰ ਉਹਦੇ ਵਾਰ ਵਿੱਚ ਕੀ ਹੋਇਆ ਕਿ ਉਹਨਾਂ 15 20 ਦਿਨ ਠੀਕ ਹੈ ਜੀ ਆਨ ਨੂੰ ਘਰ ਆਣਾ ਬੰਦ ਕਰਤਾ ਭਰਾ ਮੇਰਾ ਅੰਦਰ ਹੀ ਕਿੱਦਣਾ ਘਸੜੇ ਜਾਣਾ ਨਾ ਤੁਹਾਨੂੰ ਭਰਾਵਾਂ ਨੂੰ ਅੰਦਰ ਹੀ ਜਾਂਦੇ ਨਾ ਮੱਲੇ ਨੂੰ ਕੋਈ ਨੂੰ ਅੰਦਰ ਨਹੀਂ ਜਾਂਦੇ ਨਾ ਤੇ ਬਾਪਾ ਨੂੰ ਪਤਾ ਨਹੀਂ ਕੀ ਹੋਣਾ ਸਮਝਾਂਦਾ ਰਿਹਾ ਕੀ ਕਰ ਰਿਹਾ ਮੇਰੀ ਭਜਾਈ ਭੂਲੀ ਭਲੀ ਭਰਾ ਭੀਜੀ ਮੇਰੇ ਅੱਗੇ ਤਾਂ ਰਿਹਾ ਮੈਂ ਉਹਦੀ ਕਹਿਦਾ ਰਿਹਾ ਤੇ ਇਹ ਤਾਂ ਮੁੱਦਾ ਨਹੀਂ ਗੱਲ ਪਤਾ ਹੀ ਹੈ ਤੇ ਮੈਂ ਵੀ ਮੇਰੇ ਤੇ ਸ਼ਕਰਗਰੀਵ ਵਾਲੋਂ ਕੋਈ ਸਿੱਕਾ ਘੱਟਾਣਾ ਭਰਾਗੇ ਜੀ ਆਗਾ ਗਿਆ ਛੱਡੋ ਲੇਕਿਨ ਉਹਨਾ 15 ਦਿਨ ਬਾਪੇ ਹੂ ਮਲ ਬਾਪੇ ਨਾਲ ਕੀ ਮਨਾ ਕਰਦਾ ਕਿ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ ਜਾਂ ਕੀ ਉਹਨੂੰ ਹੋਰ ਡਿਮਲ ਲੋੜ ਕਿਸੇ ਛਿਆਣੇ ਡਾਕਟਰ ਦੀ ਠੀਕ ਹੈ ਜੀ ਕਿ ਹਸਪਤਲੋਂ ਉੜੀ ਗਵੰਦੇ ਨਾਲ ਹੀ ਜਾਂ ਦਤਾ ਠੀਕ ਹੈ ਜੀ ਅੱਜ ਕੀ ਹੋ ਗਿਆ ਹੈ ਬੜੇ ਬਾਰੇ ਕਹਾ ਕਿ ਯਾ ਤਰੀ ਨੂੰ ਚੰਗੇ ਹੌਸਲੀ ਉਹ ਡਾਕਟਰ ਕੋਲ ਇਹਨਾਂ ਜਾਣਦਾ ਬਾਬੇ ਨੂੰ ਪਤਾ ਕੀ ਅੱਜ ਕੱਦ ਹੈ ਕਿ ਦਿੱਲੀ ਰਾਤ ਨੂੰ ਤੇ ਦਿੱਲੀ ਰਸੋਸ ਨੂੰ ਆਏ ਕਰ ਗਿਆ ਨਹੀਂ ਅੱਥ ਤੱਕ ਹੋ ਗਿਆ ਜੀ ਭਰਾ ਮੇਰਾ ਪੂਰੇ ਹੋ ਗਿਆ ਠੀਕ ਆ ਇਹ ਭਰਾ ਮੇਰਾ ਕੋਈ ਨਹੀਂ ਪਲੀ ਜੇ ਪੁੱਛਿਆ ਵੀ ਕਿੰਨਾ ਚਿਰ ਤੈਨੂੰ ਹਨ ਭਰਾ ਨੂੰ ਮਿਲਣਾ ਐ ਭਰਾ ਗੁੰਬਾਰ ਐ ਭਰਾ ਗੁੱਠਿਆ ਜਿੰਦਾ ਤੇ ਜੇ ਭਰਾ ਨੂੰ ਹੀ ਮਿਲਣਾ ਐ ਤੇ ਇਹ ਗੈ ਨਹੀਂ ਜੇ ਬਾਬੇ ਨੇ ਮਨਾ ਕਰਤਾ ਤੁਹਾਨੂੰ ਜੀ ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣਾ ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਤਾ ਇਹਨਾਂ ਤੋਂ ਮਾਇਦ ਕੰਮ ਕਰਨਾ ਚਾਹੀਦਾ ਹੈ ਨਾ ਇਹਨਾਂ ਦੀ ਉਹਦੇ ਬਾਬੇ ਨੂੰ ਸੱਜਣ ਲੱਗ ਕੇ ਭਰਾ ਨੂੰ ਮੰਤਰੀ ਬਰਾਤ ਕਿੰਨੀ ਸਮਾਂ ਦੀ ਹੋ ਗਈ ਜੀ ਠੀਕ ਆ ਅਸੀਂ ਵੀ ਚੁੱਪ ਗਾਰੇ ਜਿਹਨੂੰ ਅਸੀਂ ਜਦੋਂ ਅਸੀਂ ਭਰਾ ਪੂਰਾ ਹੋ ਗਿਆ ਸਾਡੇ ਮਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਕਿ ਤਾਂ ਵੀ ਬਾਬਾ ਅੰਦਰ ਬੁੱਧ ਰਹੇ ਆ ਤੇ ਅੰਦਰ ਗੇਟ ਬੰਦੀ ਬਾਬਾ ਗੇਟ ਨਹੀਂ ਖੋਲ ਰਹੰਦਾ ਮੈਨੂੰ ਦੱਸੋ ਇਹ ਕੀ ਚੱਕਰ ਆ ਰਿਹਾ ਫਿਰ ਬਾਬਾ ਨੇ ਬਾਹਰ ਲਗਾ ਤਾਂ ਬਾਅਦ ਕੀ ਇਹ ਬਾਬਾ ਨੇ ਆ ਉੱਤਰਾਹ ਕਿੱਦਾਂ ਹੋ ਗਿਆ ਜਦੋਂ ਭਰਾ ਪੂਰਾ ਕਰ ਬਾਬਾ ਫਿਰ ਮੋਕੇ ਉੱਥੇ ਦੱਸਿਆ ਗਿਆ ਕਿ ਸਿਰੇ ਸਿਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਚਰਨੋਂ ਕਾਫੀ ਘਟਿਆ ਇਕੱਲਾ ਸੀ ਜਾਂਦਾ ਤੇ ਸਤਾਏਦੇ ਵੀ ਨਹੀਂ ਆ ਪੱਡਾ ਲੱਗੀਆਂ ਕਾਫੀ ਲੱਗੀਆਂ ਉਹਦੇ ਜਦੋਂ ਕਹਦੇ ਹੈਗਾ ਪੋੜਾ ਮੋੜਾ ਨਹੀਂ ਚੱਲ ਰਿਹਾ ਖੱਬਾ ਮੋੜਾ ਨਹੀਂ ਚੱਲ ਰਿਹਾ ਸਿਰਜੀ ਕੋਣੀ ਦੇ ਖੂਨ ਨਿਕਲ ਰਿਹਾ ਸੋਜ ਵੀ ਹੈਗੀ ਹੈ ਤੇ ਨੁਕਸਾਨ ਕਿ ਹੋਇਆ ਤਾਂ ਉਹ ਮਾ ਵੀ 12 ਉਹ ਐਕਸਟਰਾ ਆਪ ਵੀ ਆਸਾਂ ਦਾ 1000 ਰੁਪਏ ਦੇ ਗਏ ਜਿੱਥੋਂ ਭਰ ਗਿਆ ਕਿਤੇ ਕੋਈ ਫ੍ਰੈਕਚਰ ਕ੍ਰੈਕ ਤਾਂ ਨਹੀਂ ਆਇਆ ਪੋੜੇ ਤੇ ਤੇ ਕੋਣੀ ਦੇ ਜੋ ਵੀ ਹੈ ਗਲਤ ਹੈ ਸਮਾਜ ਵਿੱਚ ਅਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਤੇ ਇੱਕ ਸਮਾਜ ਆਪਾਂ ਦੇ ਨੂੰ ਕੋਈ ਕਿਸ ਤਰ੍ਹਾਂ ਗਰੇਟ ਗਲਤ ਕਰ ਕਾਨੂੰਨ ਦਾ ਡਰ ਹੋਣਾ ਚਾਹੀਦਾ ਸੱਤ ਸੱਤਾ ਵਿੱਚ ਲਿਖੀਆਂ ਜਿਹੜੀਆਂ ਠੀਕ ਹੈ ਮੇ ਸੱਤ ਸੱਤਾ ਲਿਖੀਆਂ ਜਿਹੜੀਆਂ ਜਿਨ੍ਹਾਂ ਚੋਂ 2 3 ਤੇ ਕਾਫੀ ਮਤਲਬ ਆਈਆਂ ਦਾ ਉਨੀ ਵਾਲੀ ਮੋਢੇ ਵਾਲੀ ਤਾਂ ਕਹਿ ਰਹੇ ਨੇ ਕਿ ਮੇਰੇ ਕੋ ਬੋਟਾ ਜਿਹੜਾ ਤੁੰਦੀ ਰਹਿ ਗਿਆ ਲਿਜਿਆ ਤੇ ਕੋਈ ਮਰੇ ਚੱਲ ਨਹੀਂ ਰਹੀ ਉਹ ਤਾਂ ਫਿਰ ਐਸ ਤਰ੍ਹਾਂ ਕੋਈ ਦੱਸ ਸਕੋ ਜਾਨੇ ਉੱਥੋਂ ਪਾਲ ਗਿਆ ਕਿ ਕੋਈ ਅੰਦਰ ਹੱਡੀਆਂ ਨੇ ਟੁੱਟੀਆਂ ਕੋਈ ਉਹ ਸੱਤਾ ਮੇਨ ਦਾ ਮੀਰ ਤੇ ਮੋਢੇ ਤੇ ਕੋਈ ਨਹੀਂ ਲੱਗਿਆ